ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਤਾਂ ਪੂਰੇ ਦੇਸ਼ ਵਿੱਚ ਉਸ ਬਿੱਲ ਤੇ ਚਰਚਾ ਹੋ ਰਹੀ ਹੈ ਜੋ ਭਾਰਤ ਸਰਕਾਰ ਪਾਸ ਕਰਾਉਣਾ ਚਾਹੁੰਦੀ ਹੈ, ਜਿਸ ਦੇ ਕਾਨੂੰਨ ਬਣਦਿਆਂ ਹੀ ਕੋਈ ਵੀ ਮੰਤਰੀ, ਪ੍ਰਧਾਨ ਮੰਤਰੀ ਹੋਵੇ ਜਾਂ ਮੁੱਖ ਮੰਤਰੀ, ਕਿਸੇ ਵੀ ਕੇਸ ਦੇ ਵਿੱਚ ਜੇ 30 ਦਿਨ ਤੋਂ ਵੱਧ ਜੇਲ੍ਹ ਦੇ ਵਿੱਚ ਰਹਿੰਦਾ ਹੈ ਤਾਂ ਉਸ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਵੇਗਾ। ਤਾਂ ਦੂਜੇ ਪਾਸੇ ਪਹਿਲਾਂ ਹੀ ਕਈ ਮਹੀਨੇ ਜੇਲ੍ਹ ਦੀ ਹਵਾ ਖਾ ਚੁੱਕੇ ਕਾਂਗਰਸੀ ਆਗੂ ਭਾਰਤ ਭੂਸ਼ਣ ਆਸ਼ੂ ਨੂੰ ਦੁਬਾਰਾ ਸਲਾਖਾਂ ਦੇ ਪਿੱਛੇ ਭੇਜਣ ਦੀਆਂ ਤਿਆਰੀਆਂ ਦੇ ਵਿੱਚ ਪੰਜਾਬ ਸਰਕਾਰ ਲੱਗੀ ਹੋਈ ਹੈ। ਇਸੇ ਕੋਸ਼ਿਸ਼ ਦੇ ਵਿੱਚ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਸਪੈਸ਼ਲ ਲੀਵ ਪਟੀਸ਼ਨ, SLP ਪਾਈ ਹੈ, ਜਿਸ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਭਾਰਤ ਭੂਸ਼ਣ ਆਸ਼ੂ ਤੇ ਹੋਰਨਾਂ ਖਿਲਾਫ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਜੋ Punjab Food Grains Labour and Cartelage Policy 2020-21 ਦੇ ਵਿੱਚ ਹੇਰਾਫੇਰੀ ਕਰਕੇ ਟੈਂਡਰ ਜਾਰੀ ਕੀਤੇ ਸੀ ਤੇ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਕਰੋੜਾਂ ਦਾ ਚੂਨਾ ਵੀ ਲੱਗਿਆ ਸੀ, ਉਸ ਕੇਸ ਦੇ ਵਿੱਚ FIR ਅਤੇ ਚਾਰਜ ਸ਼ੀਟ ਰੱਦ ਕਰ ਦਿੱਤੀ ਗਈ ਸੀ। ਉਸ ਫੈਸਲੇ ਨੂੰ ਚੁਣੌਤੀ ਦੇ ਦਿੱਤੀ ਗਈ ਹੈ। ਸੋਮਵਾਰ ਨੂੰ ਸੁਪਰੀਮ ਕੋਰਟ ਵੱਲੋਂ ਪੰਜਾਬ ਸਰਕਾਰ ਵੱਲੋਂ ਪਾਈ ਇਸ ਪਟੀਸ਼ਨ ਤੇ ਨੋਟਿਸ ਵੀ ਜਾਰੀ ਕਰ ਦਿੱਤਾ ਹੈ। 20 ਦਸੰਬਰ 2024 ਨੂੰ ਹਾਈ ਕੋਰਟ ਆਸ਼ੂ, ਦੋ ਜ਼ਿਲ੍ਹਾ ਫੂਡ ਸਪਲਾਈ ਅਧਿਕਾਰੀਆਂ ਤੇ ਇੱਕ ਠੇਕੇਦਾਰ ਦੇ ਖਿਲਾਫ FIR ਨੂੰ ਰੱਦ ਕਰ ਦਿੰਦੀ ਹੈ। ਪੰਜਾਬ ਵਿਜੀਲੈਂਸ ਵੱਲੋਂ ਇਸ ਕਥਿਤ ਟੈਂਡਰ ਘੁਟਾਲੇ ਦੇ ਵਿੱਚ ਦਰਜ 6 FIRਾਂ ਦੇ ਵਿੱਚੋਂ ਇੱਕ FIR, FIR number 11/2022 ਦੇ ਵਿੱਚ ਇਹ ਚਾਰਜ ਸ਼ੀਟ ਦਾਖਲ ਕੀਤੀ ਗਈ ਸੀ। ਇਹ FIR number 11 ਸਾਲ 2022 ਦੇ ਵਿੱਚ ਦਰਜ ਹੋਈ ਸੀ ਤੇ ਇਸ ਦੇ ਵਿੱਚ ਇਹ ਕਿਹਾ ਗਿਆ ਸੀ, ਜਾਂ ਇਹ ਕਹਿ ਲਓ ਕਿ ਇਹ ਦੋਸ਼ ਲਾਏ ਗਏ ਸਨ ਕਿ ਚੁਣਿੰਦਾ ਠੇਕੇਦਾਰਾਂ ਨੂੰ Punjab Food Grain Labour and Cartage Policy 2020-21 ਦੇ ਵਿੱਚ ਹੇਰਾਫੇਰੀ ਕਰਕੇ ਇਹ ਠੇਕੇ ਦਿੱਤੇ ਗਏ ਸਨ, ਜਿਸ ਨਾਲ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਕਰੋੜਾਂ ਦਾ ਚੂਨਾ ਲੱਗਿਆ ਸੀ। ਇੰਡੀਅਨ ਪੀਨਲ ਕੋਡ ਦੀਆਂ ਧਾਰਾਵਾਂ 120B, 409, 420, 467, 468 ਤੇ 471 ਅਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਕੁਝ ਸੈਕਸ਼ਨਾਂ ਦੇ ਹੇਠ ਇਹ 11 ਨੰਬਰ FIR ਦਰਜ ਹੋਈ ਸੀ। ਇਹ ਦੋਸ਼ ਲੱਗੇ ਸੀ ਕਿ ਨਵੇਂ ਠੇਕੇਦਾਰਾਂ ਨੂੰ ਘੱਟੋ ਘੱਟ ਟਰਨਓਵਰ ਦੀ ਇੱਕ ਸ਼ਰਤ ਲਗਾ ਕੇ, ਮਿਨੀਮਮ ਟਰਨਓਵਰ ਦੀ ਇੱਕ ਕੰਡੀਸ਼ਨ ਲਾਈ ਗਈ ਸੀ। ਇਸ ਸ਼ਰਤ ਦੇ ਤਹਿਤ ਜਿਹੜੇ ਨਵੇਂ ਠੇਕੇਦਾਰ ਸੀ, ਉਹਨਾਂ ਨੂੰ ਬਾਹਰ ਕਰ ਦਿੱਤਾ ਸੀ ਤੇ ਰਿਸ਼ਵਤ ਲੈ ਕੇ ਇਹ ਠੇਕੇ ਵੰਡੇ ਗਏ ਸਨ। ਪੁਰਾਣੇ ਜਿਹੜੇ ਉਹਨਾਂ ਦੇ ਚਹੇਤੇ ਠੇਕੇਦਾਰ ਸੀ, ਉਹਨਾਂ ਨੂੰ ਰਿਸ਼ਵਤ ਲੈਣ ਤੋਂ ਬਾਅਦ ਇਹ ਟੈਂਡਰ, ਇਹ ਠੇਕੇ ਦੇ ਦਿੱਤੇ ਗਏ ਸੀ।
ਜਸਟਿਸ ਮਹਾਬੀਰ ਸਿੰਘ ਸਿੱਧੂ ਦੀ ਬੈਂਚ ਨੇ ਆਸ਼ੂ ਦੀ ਅਰਜ਼ੀ ਮਨਜ਼ੂਰ ਕੀਤੀ ਤੇ ਬਾਅਦ ਵਿੱਚ ਇਹ FIR ਰੱਦ ਕਰ ਦਿੱਤੀ ਤੇ ਰੱਦ ਕਰਦਿਆਂ ਹੋਇਆ ਜਸਟਿਸ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਪਾਲਿਸੀ ਸੀ, ਨੀਤੀ ਸੀ, ਉਹਦੇ ਵਿੱਚ ਜੋ ਵੀ ਸੋਧ ਕੀਤੇ ਗਏ ਸੀ, ਉਹਨਾਂ ਨੂੰ ਹਾਈ ਕੋਰਟ ਦੇ ਇੱਕ ਡਿਵੀਜ਼ਨ ਬੈਂਚ ਨੇ ਮਨਜ਼ੂਰੀ ਦੇ ਦਿੱਤੀ ਸੀ, ਉਹਨਾਂ ਨੂੰ ਪ੍ਰਮਾਣਿਤ ਕਰ ਦਿੱਤਾ ਸੀ। ਹਾਈ ਕੋਰਟ ਨੇ ਇਹ ਵੀ ਕਿਹਾ ਕਿ ਜੋ ਠੇਕੇ ਦਿੱਤੇ ਗਏ ਹਨ, ਉਹ ਵੀ ਕੈਬਨਿਟ ਅਤੇ ਵਿੱਤ ਵਿਭਾਗ ਦੀ ਮਨਜ਼ੂਰੀ ਨਾਲ ਹੀ ਦਿੱਤੇ ਗਏ ਨੇ। ਸੋ ਇਕੱਲੇ ਕਿਸੇ ਇੱਕ ਮੰਤਰੀ ਨੂੰ, ਇੱਕ ਮਿਨਿਸਟਰ ਨੂੰ ਇਸ ਦੇ ਲਈ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਇਸ ਤੋਂ ਬਾਅਦ ਜਦੋਂ 27 ਦਸੰਬਰ ਨੂੰ ਹਾਈ ਕੋਰਟ ਦਾ ਡਿਟੇਲਡ ਆਰਡਰ, ਜੋ ਬਾਅਦ ਵਿੱਚ ਆਉਂਦਾ ਹੈ, ਜਿਸ ਦੇ ਵਿੱਚ ਪੂਰਾ ਵਿਸਥਾਰ ਨਾਲ ਦੱਸਿਆ ਜਾਂਦਾ ਹੈ, ਫੈਸਲਾ ਜੋ ਲਿਆ ਗਿਆ ਹੈ ਉਹਦੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਜਾਂਦੀ ਹੈ, ਉਸ ਡਿਟੇਲਡ ਆਰਡਰ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ, ਜੋ ਕਿ ਖੁਦ ਇੱਕ ਅਸਫਲ ਬੋਲੀਕਾਰ ਹੈ, ਮੁਕੱਦਮੇ ਦੀ ਸ਼ੁਰੂਆਤ ਕਰ ਦੇਣਾ ਇਸ ਗੱਲ ਦੀ ਇੱਕ ਡਰਾਵਣੀ ਮਿਸਾਲ ਹੈ ਕਿ ਕਿਵੇਂ ਠੇਕੇਦਾਰਾਂ ਦਾ ਅੰਨ ਦੀ ਖਰੀਦ ਫਰੋਖਤ ਤੇ ਢੋਆ ਢੁਆਈ ਨੂੰ ਲੈ ਕੇ ਜੋ ਆਪਸੀ ਝਗੜਾ ਸੀ, ਆਪਸੀ ਕਲੇਸ਼ ਸੀ, ਉਸ ਨੂੰ ਪਰਦਾ ਪਾ ਕੇ ਕਿਸ ਤਰੀਕੇ ਨਾਲ ਇੱਕ ਅਪਰਾਧਿਕ ਜੁਰਮ ਦੇ ਵਿੱਚ ਬਦਲ ਦਿੱਤਾ ਗਿਆ। ਇਹ ਵਿਜੀਲੈਂਸ ਬਿਊਰੋ ਵੱਲੋਂ ਆਪਣੀ ਤਾਕਤ ਦੀ ਦੁਰਵਰਤੋਂ ਦਾ ਮਾਮਲਾ ਹੈ। ਇਸ ਦਾ ਮਕਸਦ ਸਿਰਫ ਤੇ ਸਿਰਫ ਪਟੀਸ਼ਨਕਰਤਾ ਨੂੰ ਤੰਗ ਪਰੇਸ਼ਾਨ ਕਰਨਾ ਹੈ। ਤਾਕਤ ਦੀ ਦੁਰਵਰਤੋਂ ਤੇ ਹੋਰ ਵਜ਼ਨ ਦਿੱਤੇ ਹੋਏ ਅਦਾਲਤ ਨੇ ਇਸ ਗੱਲ ਨੂੰ ਵੀ ਹੋਰ ਉਜਾਗਰ ਕੀਤਾ ਕਿ ਵਿਜੀਲੈਂਸ ਬਿਊਰੋ ਨੇ ਆਪਣੀ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਤੱਥਾਂ ਦੀ ਜਾਂਚ ਨਹੀਂ ਕੀਤੀ, ਤੱਥਾਂ ਨੂੰ ਵੈਰੀਫਾਈ ਕਰਨ ਦੇ ਵਿੱਚ ਵਿਜੀਲੈਂਸ ਬਿਊਰੋ ਅਸਫਲ ਰਹੀ। ਅਦਾਲਤ ਨੇ ਇਸ ਕੇਸ ਦਾ ਇਹ ਸਿੱਟਾ ਕੱਢਿਆ ਕਿ FIR ਦਰਜ ਕਰਨਾ, ਸ਼ਿਕਾਇਤਕਰਤਾ ਦੇ ਇਸ਼ਾਰੇ ਤੇ ਕਾਰਵਾਈ ਸ਼ੁਰੂ ਕਰਨਾ ਬਦਲਾਖੋਰੀ ਦਾ ਇੱਕ ਬਹੁਤ ਵੱਡਾ ਨਮੂਨਾ ਹੈ। ਹਾਈ ਕੋਰਟ ਦੇ ਇਸ ਫੈਸਲੇ ਨਾਲ ਪੰਜਾਬ ਸਰਕਾਰ ਦੀ ਬਹੁਤ ਫਜ਼ੀਹਤ ਹੋਈ ਸੀ, ਕਿਉਂਕਿ ਸਰਕਾਰ ਉਸ ਵੇਲੇ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਨੂੰ ਸਿਆਸੀ ਤੌਰ ਤੇ ਖੂਬ ਪ੍ਰਚਾਰ ਰਹੀ ਸੀ ਤੇ ਵਿਰੋਧੀ ਪਾਰਟੀਆਂ ਨੇ ਸੱਤਾ ਦੇ ਵਿੱਚ ਰਹਿੰਦੇ ਹੋਏ ਰਿਸ਼ਵਤ ਤੇ ਭ੍ਰਿਸ਼ਟਾਚਾਰ ਦੇ ਨਾਲ ਕਾਲੀ ਕਮਾਈ ਕੀਤੀ ਹੈ, ਉਸ ਦਾ ਅਸੀਂ ਪਰਦਾਫਾਸ਼ ਕਰਕੇ ਰਹਾਂਗੇ, ਕੋਈ ਬਖਸ਼ਿਆ ਨਹੀਂ ਜਾਵੇਗਾ, ਇਸ ਤਰ੍ਹਾਂ ਦੇ ਨਾਅਰੇ ਵੀ ਲਾ ਰਹੇ। ਵਿਰੋਧੀ ਧਿਰਾਂ ਇਸ ਸਾਰੀ ਕਾਰਵਾਈ ਨੂੰ ਜੋ ਉਹਨਾਂ ਦੀ ਪਾਰਟੀ ਦੇ ਆਗੂਆਂ ਤੇ ਹੋ ਰਹੀ ਸੀ, ਉਸ ਨੂੰ ਸਿਆਸੀ ਬਦਲਾਖੋਰੀ ਦੱਸ ਰਹੀਆਂ ਸਨ ਤੇ ਜਦੋਂ ਅਦਾਲਤ ਨੇ ਵੀ ਇਹੀ ਬਦਲਾਖੋਰੀ ਦਾ ਸ਼ਬਦ ਵਰਤਿਆ ਆਪਣੇ ਫੈਸਲੇ ਦੇ ਵਿੱਚ, ਤਾਂ ਇਉਂ ਲੱਗਾ ਕਿ ਵਿਰੋਧੀ ਧਿਰਾਂ ਦੀ ਬਹੁਤ ਵੱਡੀ ਜਿੱਤ ਹੋ ਗਈ ਹੈ। ਇਸੇ ਤਰੀਕੇ ਨਾਲ ਵਿਰੋਧੀ ਪਾਰਟੀਆਂ ਵੱਲੋਂ ਜਸ਼ਨ ਵੀ ਮਨਾਏ ਗਏ ਕਿ ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਿਆਸੀ ਬਦਲਾਖੋਰੀ ਤੇ ਉਤਰੀ ਹੋਈ ਹੈ ਤੇ ਹੁਣ ਹਾਈ ਕੋਰਟ ਦੇ ਫੈਸਲੇ ਨੇ ਵੀ ਇਸ ਗੱਲ ਤੇ ਮੋਹਰ ਲਗਾ ਦਿੱਤੀ ਹੈ ਕਿ ਸਿਆਸੀ ਬਦਲਾਖੋਰੀ ਦੇ ਤਹਿਤ ਹੀ ਇਹਨਾਂ ਲੀਡਰਾਂ ਨੂੰ ਜਾਂ ਭਾਰਤ ਭੂਸ਼ਣ ਆਸ਼ੂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀ। ਮੰਤਰੀਆਂ ਨੇ ਕੋਈ ਰਿਸ਼ਵਤਖੋਰੀ ਨਹੀਂ ਕੀਤੀ ਹੈ, ਬੜੇ ਇਮਾਨਦਾਰ ਲੋਕ ਹਨ ਤੇ ਸਰਕਾਰ ਧੱਕਾ ਕਰ ਰਹੀ ਹੈ, ਇਸ ਤਰ੍ਹਾਂ ਦੀ ਇੱਕ ਨੈਰੇਟਿਵ ਵੀ ਬੁਣਨ ਦੀ ਕੋਸ਼ਿਸ਼ ਕੀਤੀ ਗਈ।
ਹੁਣ ਕਿਹੜੇ-ਕਿਹੜੇ ਲੀਡਰ ਸਨ ਜਿਨ੍ਹਾਂ ਦੇ ਉੱਤੇ ਕੋਈ ਨਾ ਕੋਈ ਕਾਰਵਾਈ ਸਰਕਾਰ ਵੱਲੋਂ ਚਲਾਈ ਗਈ ਸੀ ਜਾਂ ਹੁਣ ਵੀ ਚੱਲ ਰਹੀ ਹੈ? ਇਕੱਲਾ ਭਾਰਤ ਭੂਸ਼ਣ ਆਸ਼ੂ ਨਹੀਂ ਸੀ, ਹੋਰ ਵੀ ਬਹੁਤ ਆਗੂ ਸੀ ਜਿਨ੍ਹਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਸ਼ੁਰੂ ਕੀਤੀਆਂ ਗਈਆਂ ਸੀ। ਉਹ ਸਾਰੇ ਕੌਣ-ਕੌਣ ਆਗੂ ਸੀ ਜਿਨ੍ਹਾਂ ਦੇ ਖਿਲਾਫ ਪੰਜਾਬ ਸਰਕਾਰ ਇਸ ਤਰ੍ਹਾਂ ਦੀ ਕਾਰਵਾਈ ਚਲਾ ਰਹੀ ਸੀ? ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੀ, ਜਿਨ੍ਹਾਂ ਦੇ ਉੱਤੇ ਈਡੀ ਵੱਲੋਂ ਵੀ ਕੇਸ ਦਰਜ ਹੈ। ਉਹਨਾਂ ਦਾ ਭਾਂਜਾ 10 ਕਰੋੜ ਰੁਪਏ ਨਕਦ ਦੇ ਨਾਲ ਫੜਿਆ ਗਿਆ ਸੀ, ਉਹਦੇ ਫਲੈਟ 'ਚੋਂ ਪੈਸੇ ਲੱਭੇ ਸੀ। ਉਹ ਕੇਸ ਇੱਕ ਚੱਲ ਰਿਹਾ ਹੈ। ਡਿਪਟੀ ਮੁੱਖ ਮੰਤਰੀ ਓਪੀ ਸੋਨੀ ਤੇ ਕੇਸ ਚੱਲ ਰਿਹਾ ਹੈ। ਉਸ ਤੋਂ ਬਾਅਦ ਮੰਤਰੀਆਂ ਦੀ ਗਿਣਤੀ ਹੈ ਭਾਰਤ ਭੂਸ਼ਣ ਆਸ਼ੂ, ਸਾਧੂ ਸਿੰਘ ਧਰਮਸੋਤ, ਵਿਜੇ ਇੰਦਰ ਸਿੰਗਲਾ, ਬ੍ਰਹਮ ਮਹਿੰਦਰਾ, ਸੰਗਤ ਸਿੰਘ ਗਿਲਜੀਆਂ, ਬਲਬੀਰ ਸਿੰਘ ਸਿੱਧੂ, ਗੁਰਪ੍ਰੀਤ ਸਿੰਘ ਕਾਂਗੜ ਅਤੇ ਸ਼ਾਮ ਸੁੰਦਰ ਅਰੋੜਾ। ਇਹਨਾਂ ਸਾਰਿਆਂ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸੀ ਜਾਂ ਸ਼ੁਰੂ ਕੀਤੀ ਗਈ ਸੀ ਜਾਂ ਹੁਣ ਵੀ ਚੱਲ ਰਹੀ ਹੈ। ਇਸ ਤੋਂ ਬਾਅਦ ਜੋਗਿੰਦਰਪਾਲ, ਜਿਹੜੇ ਭੋਆ ਤੋਂ ਐਮਐਲਏ ਸੀ, ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ, ਇਹਨਾਂ ਦੇ ਉੱਤੇ ਵੀ ਡੀਏ ਦਾ ਕੇਸ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ। ਹੁਣ ਸਭ ਤੋਂ ਤਾਜ਼ਾ ਜਿਹੜੀ ਮਿਸਾਲ ਹੈ, ਐਗਜ਼ਾਮਪਲ ਹੈ, ਜਿਹੜਾ ਆਗੂ ਜੇਲ੍ਹ ਦੇ ਵਿੱਚ ਹੈ ਤੇ ਜਿਸ ਦੇ ਉੱਪਰ ਸਰਕਾਰ ਡੀਏ ਦਾ ਕੇਸ ਚਲਾ ਰਹੀ ਹੈ, ਉਹ ਹੈ ਬਿਕਰਮ ਸਿੰਘ ਮਜੀਠੀਆ। ਆਮਦਨ ਤੋਂ ਵੱਧ ਜਾਇਦਾਦ ਇਕੱਠੀ ਕਰਨ ਦਾ ਕੇਸ ਇਸ ਦੇ ਉੱਪਰ ਵੀ ਚੱਲ ਰਿਹਾ ਹੈ। 2 ਕੁ ਦਿਨ ਪਹਿਲਾਂ ਹੀ ਚਾਰਜ ਸ਼ੀਟ ਦਾਖਲ ਕੀਤੀ ਗਈ ਸੀ 40,000 ਪੰਨਿਆਂ ਦੀ, 700 ਕਰੋੜ ਦੀ ਜਾਇਦਾਦ ਦੀ ਗੱਲ ਕੀਤੀ ਜਾ ਰਹੀ ਹੈ। ਉਹ ਵੀ ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਹੋਈ। ਹੁਣ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਜਾਂ ਸੋਸ਼ਲ ਮੀਡੀਆ ਤੇ ਰਿਐਕਸ਼ਨ ਦੇਖ ਲਓ ਜਾਂ ਆਮ ਰਾਹ ਜਾਂਦੇ ਕਿਸੇ ਨੂੰ ਰੋਕ ਕੇ ਪੁੱਛ ਲਓ, ਤਾਂ ਸਾਰੇ ਕਿਤੇ ਨਾ ਕਿਤੇ ਇਸ ਗੱਲ ਤੇ ਸੰਤੁਸ਼ਟੀ ਤਾਂ ਜ਼ਰੂਰ ਪ੍ਰਗਟ ਕਰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਅੰਦਰ ਕਰ ਦਿੱਤਾ ਹੈ, ਕੋਈ ਨਾ ਕੋਈ ਕਾਰਵਾਈ ਉਸ ਤੇ ਆਰੰਭੀ ਗਈ ਹੈ। ਲੇਕਿਨ ਨਾਲ ਹੀ ਦਬੇ ਸੁਰ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਜ਼ਿਕਰ ਕਰਦੇ ਨੇ ਕਿ ਹੋਣਾ ਹਵਾਉਣਾ ਕੱਖ ਨਹੀਂ, 2-4 ਮਹੀਨੇ ਬਾਅਦ ਇਸ ਤੇ ਵੀ ਕੇਸ ਖਾਰਜ ਹੋ ਜਾਣਾ ਹੈ ਤੇ ਇਹਨੇ ਬਾਹਰ ਨਿਕਲ ਆਉਣਾ ਹੈ। ਜਿੰਨੇ ਵੀ ਲੀਡਰਾਂ ਦੇ ਅਸੀਂ ਨਾਮ ਲਏ ਨੇ, ਜਿਨ੍ਹਾਂ ਦੇ ਉੱਪਰ ਕਰਪਸ਼ਨ ਦੇ ਕੇਸ ਇਸ ਸਰਕਾਰ ਵੱਲੋਂ ਪਾਏ ਗਏ ਨੇ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਹੁਣ ਬਾਹਰ ਘੁੰਮ ਰਹੇ ਨੇ। ਕਿਸੇ ਦੇ ਉੱਪਰ ਕਿਸੇ ਤਕਨੀਕੀ ਕਾਰਨ ਕਰਕੇ ਕੇਸ ਰੱਦ ਹੋ ਗਿਆ ਹੈ, ਕੋਈ ਜ਼ਮਾਨਤ ਤੇ ਹੈ, ਕੋਈ ਤਰੀਕਾਂ ਪੈ ਰਹੀਆਂ ਹਨ, ਕਈ ਤਾਂ ਪਾਰਟੀ ਬਦਲ ਗਏ ਨੇ, ਕੋਈ ਭਾਜਪਾ ਦੇ ਵਿੱਚ ਚਲਾ ਗਿਆ ਹੈ, ਉਹਨਾਂ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਧੋਤਾ ਗਿਆ ਹੈ, ਦੁੱਧ ਚਿੱਟਾ ਹੋ ਕੇ ਨਿਕਲਿਆ ਹੈ। ਕਈ ਜਾ ਕੇ ਵਾਪਸ ਵੀ ਆ ਗਏ ਨੇ ਆਪਣੀਆਂ ਪੁਰਾਣੀਆਂ ਪਾਰਟੀਆਂ ਦੇ ਵਿੱਚ, ਪਰ ਫੈਸਲੇ ਦੀ ਘੜੀ ਦੇ ਨੇੜੇ ਹਜੇ ਤੱਕ ਕੋਈ ਵੀ ਨਹੀਂ ਪਹੁੰਚਿਆ। ਜੇ ਕੋਈ ਇੱਕ ਲੀਡਰ ਦੀ ਬਾਰ-ਬਾਰ ਖਬਰ ਆਉਂਦੀ ਹੈ ਕਿ ਉਸ ਦੇ ਉੱਤੇ ਸ਼ਿਕੰਜਾ ਕਾਫੀ ਬੁਰੇ ਤਰੀਕੇ ਨਾਲ ਕੱਸਿਆ ਹੋਇਆ ਹੈ, ਜਿਸ ਨੂੰ ਸਜ਼ਾ ਹੋ ਸਕਦੀ ਹੈ, ਤਾਂ ਉਹ ਹੈ ਸਾਧੂ ਸਿੰਘ ਧਰਮਸੋਤ, ਇੱਕ ਮਾਤੜ ਭਾਈ ਜਿਹਦੇ ਤੇ ਦੋਸ਼ ਸਭ ਤੋਂ ਘੱਟ ਲੱਗੇ ਨੇ ਕਰਪਸ਼ਨ ਦੇ।
ਮਹਿਜ਼ 2-2.5 ਕਰੋੜ ਰੁਪਏ ਦੇ ਦੋਸ਼ ਨੇ ਉਹਦੇ ਉੱਤੇ ਰਿਸ਼ਵਤ ਲੈਣ ਦੇ ਜਾਂ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੇ। ਲੱਗਦਾ ਹੈ ਕਿ ਉਸੇ ਦੇ ਉੱਪਰ ਹੀ ਸ਼ਿਕੰਜਾ ਕੱਸਿਆ ਜਾਏਗਾ। ਜਿਹੜੇ 500-700 ਕਰੋੜਾਂ ਦੇ ਦੋਸ਼ੀ ਨੇ, ਉਹਨਾਂ ਦੇ ਉੱਪਰ ਕਿਸੇ ਤਰੀਕੇ ਦਾ ਸ਼ਿਕੰਜਾ ਕੱਸਦਾ ਹੋਇਆ ਨਹੀਂ ਦੇਖਿਆ ਜਾ ਰਿਹਾ। ਜੇ ਉਹ 10-10 ਕਰੋੜ ਦੀ ਨਕਦੀ ਮਿਲੀ ਸੀ, ਉਹਨਾਂ ਦੇ ਵਿੱਚ ਵੀ ਈਡੀ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸ਼ੁਰੂਆਤੀ ਦੌਰ ਦੇ ਵਿੱਚ ਜੋ ਹੋ ਗਿਆ ਸੋ ਹੋ ਗਿਆ। ਇਸੇ ਤਰੀਕੇ ਨਾਲ ਬਿਕਰਮ ਮਜੀਠੀਆ ਤੇ ਵੀ ਜੋ ਡਰੱਗ ਦਾ ਕੇਸ ਸੀ, ਨਸ਼ੇ ਦਾ ਕੇਸ ਸੀ, ਉਹਦੇ ਵਿੱਚ ਵੀ ਈਡੀ ਵੱਲੋਂ ਜੋ ਕਾਰਵਾਈ ਕੀਤੀ ਗਈ, ਉਸ ਤੇ ਸਵਾਲੀਆ ਨਿਸ਼ਾਨ ਉੱਠਦੇ ਰਹੇ ਨੇ, ਲਗਾਤਾਰ ਉੱਠਦੇ ਰਹੇ। ਭਾਵੇਂ ਈਡੀ ਦੇ ਉਸ ਟਾਈਮ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਵੱਲੋਂ ਵਾਰ-ਵਾਰ ਦਾਅਵਾ ਕੀਤਾ ਜਾਂਦਾ ਹੈ, ਆਪਣੀ ਇਮਾਨਦਾਰੀ ਦੀ ਸਹੁੰ ਖਾਧੀ ਜਾਂਦੀ ਹੈ ਕਿ ਮੈਂ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਸੀ, ਲੇਕਿਨ ਉਹਨਾਂ ਦੀ ਰਿਟਾਇਰਮੈਂਟ ਤੋਂ ਨੂੰ ਵੀ ਕਈ ਸਾਲ ਹੋ ਗਏ ਨੇ। ਉਸ ਤੋਂ ਬਾਅਦ ਕੀ ਹੋਇਆ, ਕਿਸੇ ਨੂੰ ਕੁਝ ਪਤਾ ਨਹੀਂ। ਇੱਥੋਂ ਤੱਕ ਕਿ ਦੁਬਾਰਾ ਸੱਦਿਆ ਵੀ ਨਹੀਂ ਗਿਆ, ਕੋਈ ਬਿਆਨ ਵੀ ਨਹੀਂ ਲਏ ਗਏ। ਇਸ ਤਰੀਕੇ ਨਾਲ ਸਾਡੀਆਂ ਜਾਂਚ ਏਜੰਸੀਆਂ ਕੰਮ ਕਰਦੀਆਂ ਨੇ। ਜੇ ਇਸ ਬੇਵਿਸ਼ਵਾਸੀ ਦੇ ਹਾਲਾਤਾਂ ਦੇ ਵਿੱਚ ਵਿਰੋਧੀ ਧਿਰਾਂ ਇਸ ਨਵੇਂ ਬਿੱਲ ਦੇ ਉੱਤੇ ਸਵਾਲ ਚੱਕ ਰਹੀਆਂ ਨੇ, ਇਸ ਗੱਲ ਦਾ ਅੰਦੇਸ਼ਾ ਪ੍ਰਗਟ ਕਰ ਰਹੀਆਂ ਨੇ ਕਿ ਇਹ ਬਿੱਲ ਦੇ ਵਿੱਚ ਉਹਨਾਂ ਦੇ ਮੁੱਖ ਮੰਤਰੀਆਂ ਨੂੰ ਜਾਂ ਮੰਤਰੀਆਂ ਨੂੰ ਪਦਾਂ ਤੋਂ ਲਾਹੁਣ ਦੀ ਕੋਸ਼ਿਸ਼ ਹੋਵੇਗੀ, ਉਹਨਾਂ ਨੂੰ ਉਹਨਾਂ ਦੀਆਂ ਪਦਵੀਆਂ ਤੋਂ ਹੱਥ ਧੋਣਾ ਪਏਗਾ, ਇਹਦੇ ਵਿੱਚ ਬੀਜੇਪੀ ਦੀ ਕੋਈ ਚਾਲ ਹੈ, ਉਹਨਾਂ ਦੇ ਉੱਤੇ ਸਵਾਲ ਖੜ੍ਹੇ ਕਰਨਾ ਵੀ ਮੁਸ਼ਕਿਲ ਹੁੰਦਾ, ਕਿਉਂਕਿ ਹੁਣ ਤੱਕ ਜੋ ਲੋਕਾਂ ਨੇ ਦੇਖਿਆ ਹੈ ਉਹ ਇਹੀ ਹੈ ਕਿ ਸਾਡੀਆਂ ਜਾਂਚ ਏਜੰਸੀਆਂ ਦੀ ਦੁਰਵਰਤੋਂ ਲਗਾਤਾਰ ਹੁੰਦੀ ਰਹਿੰਦੀ। ਹੁਣ ਲੋਕਾਂ ਦੇ ਵਿੱਚ ਇੰਨੀ ਬੇਵਿਸ਼ਵਾਸੀ ਕਿਉਂ ਹੈ, ਉਸ ਦੇ ਪਿੱਛੇ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਕਿ ਜਿੰਨੇ ਵੀ ਨਾਮ ਅਸੀਂ ਹੁਣ ਤੁਹਾਨੂੰ ਲੈ ਕੇ ਸੁਣਾਏ, ਜਿਨ੍ਹਾਂ ਆਗੂਆਂ ਤੇ ਕੋਈ ਨਾ ਕੋਈ ਕਾਰਵਾਈ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਸੀ, ਉਹ ਕਿਸੇ ਅੰਜਾਮ ਤੱਕ ਨਹੀਂ ਪਹੁੰਚੀ ਹੈ। ਇੱਕ ਵੀ ਲੀਡਰ ਨੂੰ, ਕਿਸੇ ਵੀ ਲੀਡਰ ਨੂੰ, ਕਿਸੇ ਵੀ ਪਾਰਟੀ ਦੇ ਲੀਡਰ ਨੂੰ ਕਿਸੇ ਕੇਸ ਦੇ ਵਿੱਚ ਵੀ ਕੋਈ ਸਜ਼ਾ ਨਹੀਂ ਮਿਲੀ ਹੈ ਹਜੇ ਤੱਕ। ਜਾਂ ਉਹਨਾਂ ਤੇ ਚਾਰਜ ਸ਼ੀਟਾਂ ਦਾਖਲ ਹੋਈਆਂ ਨੇ, ਜਾਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਜਾਂ ਉਹ ਆਸ਼ੂ ਵਾਂਗੂ ਕਿਸੇ ਨਾ ਕਿਸੇ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਹੈ, FIR ਖਾਰਜ ਕਰ ਦਿੱਤੀ ਗਈ ਹੈ। ਇੱਕ ਵੀ ਕੇਸ ਆਪਣੇ ਮੁਕਾਮ ਤੱਕ ਨਹੀਂ ਪਹੁੰਚਿਆ ਹੈ ਤੇ ਸ਼ਾਇਦ ਇਸੇ ਕਰਕੇ ਪਬਲਿਕ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਉਤਸ਼ਾਹ ਨਹੀਂ ਹੈ ਜਾਂ ਵਿਸ਼ਵਾਸ ਨਹੀਂ ਹੈ ਕਿ ਬਿਕਰਮ ਮਜੀਠੀਆ ਦੇ ਉੱਤੇ ਵੀ ਫੈਸਲਾ ਕੋਈ ਇਸ ਤਰੀਕੇ ਦਾ ਆਏਗਾ ਜਾਂ ਉਸ ਨੂੰ ਜੇਲ੍ਹ ਹੋਏਗੀ। ਇਹ ਲੱਗਦਾ ਹੈ ਕਿ ਕੁਝ ਦੇਰ ਬਾਅਦ ਉਹ ਵੀ ਬਾਹਰ ਆ ਜਾਏਗਾ। ਔਰ ਇਕੱਲਾ ਇਸ ਸਰਕਾਰ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ, ਤੁਸੀਂ ਇਸ ਤੋਂ ਪਿਛਲੀਆਂ ਸਰਕਾਰਾਂ ਦੇ ਕੇਸ ਵੀ ਚੱਕ ਕੇ ਦੇਖ ਲਓ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਪਾਇਆ ਗਿਆ ਸੀ। ਕੁਛ ਦੇਰ ਉਹ ਵੀ ਜੇਲ੍ਹ ਕੱਟ ਕੇ ਆਏ, ਕੇਸ ਚੱਲੇ ਤੇ ਜਿਵੇਂ ਹੀ ਸਰਕਾਰ ਬਦਲੀ, ਜਿਹੜੇ ਕੇਸ ਦੀ ਜਾਂਚ ਕਰ ਰਹੇ ਅਧਿਕਾਰੀ ਸੀ, ਇਨਵੈਸਟੀਗੇਟਿੰਗ ਆਫੀਸਰ, ਉਹੀ ਆਪਣੇ ਬਿਆਨਾਂ ਤੋਂ ਮੁੱਕਰ ਗਏ ਤੇ ਕੇਸ ਖਾਰਜ ਹੋ ਗਿਆ ਨਿਚਲੀਆਂ ਅਦਾਲਤਾਂ ਦੇ ਵਿੱਚ। ਔਰ ਨਾ ਕਿਸੇ ਨੇ ਚੁਣੌਤੀ ਦਿੱਤੀ ਉਸ ਕੇਸ ਨੂੰ ਉੱਚੀ ਅਦਾਲਤ ਦੇ ਵਿੱਚ, ਨਾ ਹੀ ਕਿਸੇ ਨੇ ਦੁਬਾਰਾ ਉਸ ਕੇਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ। ਸਰਕਾਰਾਂ ਆਈਆਂ ਗਈਆਂ, ਲੇਕਿਨ ਉਹ ਬਰੀ ਹੋ ਗਏ।
ਅੱਜ ਵੀ ਐ ਪ੍ਰਚਾਰ ਕਰਦੇ ਨੇ ਕਿ ਅਸੀਂ ਤਾਂ ਜੀ ਬਾ ਇੱਜ਼ਤ ਬਰੀ ਹੋਏ ਹਾਂ, ਦੋਸ਼ਾਂ ਤੋਂ ਮੁਕਤ ਹੋਏ ਹਾਂ। ਇਹ ਨਹੀਂ ਦੱਸਦੇ ਕਿ ਗਵਾਹ ਜਾਂ ਜਾਂਚ ਅਧਿਕਾਰੀ ਮੁੱਕਰੇ ਸੀ, ਇੱਕ ਤਕਨੀਕੀ ਕਾਰਨ ਕਰਕੇ ਸਾਨੂੰ ਬਰੀ ਕੀਤਾ ਗਿਆ ਸੀ। ਇਹੀ ਹਾਲ ਫਿਰ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ, ਉਹਦੇ ਉੱਪਰ ਵੀ ਕੇਸ ਬਣੇ, ਇਸੇ ਤਰੀਕੇ ਨਾਲ ਜਾਇਦਾਦ ਦੇ ਕੇਸ ਬਣੇ, ਪਰ ਉਹ ਵੀ ਕਿਸੇ ਮੁਕਾਮ ਤੇ ਨਹੀਂ ਪਹੁੰਚੇ। ਬਾਅਦ ਵਿੱਚ ਇਹ ਕਿਹਾ ਜਾਣ ਲੱਗ ਗਿਆ ਕਿ ਦੋਹਾਂ ਪਰਿਵਾਰਾਂ ਦਾ ਸਮਝੌਤਾ ਹੋ ਗਿਆ ਹੈ। ਕੋਈ 70-30 ਦੀ ਗੱਲ ਕਰਦਾ ਸੀ, ਕੋਈ 80-20 ਦੀ ਗੱਲ ਕਰਦਾ ਸੀ, ਲੇਕਿਨ ਇਹ ਹਮੇਸ਼ਾ ਕਿਹਾ ਜਾਂਦਾ ਸੀ ਕਿ ਆਪਸ ਦੇ ਵਿੱਚ ਮਿਲੀ ਭੁਗਤ ਹੈ, ਪੈਸਾ ਕਿਵੇਂ ਵੰਡਿਆ ਜਾਂਦਾ ਹੈ, ਉਸ ਦੀ ਰੇਸ਼ੋ ਤੇ ਵੀ ਫੈਸਲਾ ਹੋ ਗਿਆ ਹੈ। ਦੋਹੇ ਧਿਰਾਂ, ਦੋਹੇ ਪਰਿਵਾਰ ਹੀ ਪੈਸਾ ਖਾ ਰਹੇ ਨੇ, ਪੰਜਾਬ ਨੂੰ ਲੁੱਟ ਰਹੇ ਨੇ। ਬੜਾ ਇਸ ਚੀਜ਼ ਦਾ ਵੀ ਚਰਚਾ ਹੋਇਆ, ਲੇਕਿਨ ਕੋਈ ਵੀ ਆਗੂ ਕਿਸੇ ਵੀ ਪਾਰਟੀ ਦਾ, ਉਸ ਦੇ ਉੱਪਰ ਕੋਈ ਵੀ ਕੇਸ ਹਜੇ ਤੱਕ ਸਾਬਤ ਨਹੀਂ ਹੋਇਆ ਕਿ ਉਸਨੇ ਭ੍ਰਿਸ਼ਟਾਚਾਰ ਕੀਤਾ ਹੈ ਜਾਂ ਉਸ ਵੱਲੋਂ ਕਰਪਸ਼ਨ ਕੀਤੀ ਗਈ ਹੈ, ਰਿਸ਼ਵਤ ਖਾਧੀ ਗਈ ਹੈ, ਆਮਦਨ ਤੋਂ ਜ਼ਿਆਦਾ, ਸਰੋਤਾਂ ਤੋਂ ਵੱਧ ਜਾਇਦਾਦ ਬਣਾਈ ਗਈ ਹੈ। ਅੱਜ ਤੱਕ ਸਾਬਤ ਨਹੀਂ ਹੋ ਸਕਿਆ। ਭਾਵੇਂ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਵੱਡੇ ਵੱਡੇ ਮਹਿਲ ਉਸਾਰੇ ਗਏ ਨੇ। ਅੱਜ ਦੀ ਤਰੀਕ ਦੇ ਵਿੱਚ ਜਦੋਂ ਇੱਕ ਘਰ ਪਾਉਣਾ ਵੀ ਕਈਆਂ ਦੇ ਵਾਸਤੇ ਬਹੁਤ ਵੱਡੀ ਮੁਹਿੰਮ ਹੈ, ਉੱਥੇ ਲੋਕ ਮਹਿਲਾਂ ਦੇ ਮਹਿਲ ਉਸਾਰ ਰਹੇ ਨੇ। ਬਾਰ-ਬਾਰ ਇਸ ਗੱਲਾਂ ਦੇ ਦਾਅਵੇ ਵੀ ਕੀਤੇ ਜਾਂਦੇ ਨੇ ਕਿ ਸਾਡੇ ਕੋਲ ਕਾਗਜ਼ ਸਾਰੇ ਨੇ, ਸਬੂਤ ਸਾਰੇ ਨੇ, ਪਰ ਫੇਰ ਵੀ ਅੰਜਾਮ ਦੇ ਉੱਤੇ ਕੋਈ ਕੇਸ ਨਹੀਂ ਪਹੁੰਚਦਾ। ਇਸੇ ਕਰਕੇ ਹੀ ਸ਼ਾਇਦ ਲੋਕਾਂ ਨੂੰ ਇਸ ਗੱਲ ਦੇ ਉੱਤੇ ਯਕੀਨ ਨਹੀਂ ਆਉਂਦਾ ਕਿ ਕੋਈ ਵੀ ਸਰਕਾਰ ਕਿਸੇ ਭ੍ਰਿਸ਼ਟ ਆਗੂ ਨੂੰ, ਕਿਸੇ ਹੋਰ ਪਾਰਟੀ ਦੇ ਆਗੂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਏਗੀ, ਉਸ ਨੂੰ ਉਸ ਦੇ ਕੀਤੇ ਜੁਰਮਾਂ ਦੀ ਸਜ਼ਾ ਮਿਲੇਗੀ। ਕੋਈ ਵੀ ਇਸ ਗੱਲ ਤੇ ਯਕੀਨ ਕਰਨਾ ਨਹੀਂ ਚਾਹੁੰਦਾ, ਕਿਉਂਕਿ ਪਿਛਲੇ ਤਜਰਬੇ ਉਹ ਦੱਸਦੇ ਨੇ ਕਿ ਕਿਸੇ ਆਗੂ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਸਾਰੇ ਇਸੇ ਤਰੀਕੇ ਨਾਲ ਹੀ ਬਰੀ ਹੋ ਕੇ ਬਾਹਰ ਆ ਜਾਂਦੇ ਨੇ, ਆਪਣੀ ਆਜ਼ਾਦੀ ਦਾ ਨਿੱਘ ਮਾਣਦੇ ਨੇ, ਜੋ ਕਾਲੀ ਕਮਾਈ ਕੀਤੀ ਹੁੰਦੀ ਹੈ ਉਹਦਾ ਸੁੱਖ ਭੋਗਦੇ। ਹੁਣ ਜੇ ਪੰਜਾਬ ਸਰਕਾਰ ਭਾਰਤ ਭੂਸ਼ਣ ਆਸ਼ੂ ਦੇ ਕੇਸ ਦੇ ਵਿੱਚ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇ ਕੇ ਸੁਪਰੀਮ ਕੋਰਟ ਗਈ ਵੀ ਹੈ, ਤਾਂ ਪਹਿਲਾਂ ਤਾਂ 8-9 ਮਹੀਨੇ ਤੋਂ ਬਾਅਦ ਇਹ ਚੁਣੌਤੀ ਦੇਣ ਦੇ ਪਿੱਛੇ ਕਾਰਨ ਕੀ ਹੈ, ਇਸ ਦੇ ਉੱਪਰ ਸਵਾਲ ਖੜ੍ਹੇ ਹੁੰਦੇ। ਕੀ ਸਰਕਾਰ ਨੂੰ ਉਸੇ ਟਾਈਮ, ਉਸੇ ਵਕਤ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਨਹੀਂ ਦੇਣੀ ਚਾਹੀਦੀ ਸੀ? ਇੰਨਾ ਲੰਮਾ ਸਮਾਂ ਕਿਉਂ ਇੰਤਜ਼ਾਰ ਕਰਦੇ ਰਹੇ? ਇਸ ਦੇ ਪਿੱਛੇ ਕਾਰਨ ਕੀ ਸੀ? ਕਿ ਕੋਈ ਹੋਰ ਨਵੇਂ ਸਬੂਤ ਜੁਟਾਏ ਗਏ ਨੇ? ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਹਾਈ ਕੋਰਟ ਨੇ ਤਾਂ ਇੱਕ FIR ਰੱਦ ਕੀਤੀ ਸੀ, ਬਾਕੀ ਜਿਹੜੀਆਂ ਪੰਜ FIRਾਂ ਨੇ ਉਹਦੇ ਵਿੱਚ ਕੀ ਬਣਿਆ। ਲੇਕਿਨ ਇਸ ਦਾ ਮਤਲਬ ਇਹ ਨਹੀਂ ਕਿ ਜਨਤਾ ਨੇ ਭਾਰਤ ਭੂਸ਼ਣ ਆਸ਼ੂ ਨੂੰ ਕਲੀਨ ਚਿੱਟ ਦੇ ਦਿੱਤੀ ਹੈ ਜਾਂ ਉਹਦੇ ਨਾਲ ਕੋਈ ਬਹੁਤ ਹਮਦਰਦੀ ਆਮ ਲੋਕਾਂ ਦੇ ਵਿੱਚ ਹੈ। ਤੁਸੀਂ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦਾ ਰਿਜ਼ਲਟ ਸਾਰਿਆਂ ਨੇ ਦੇਖ ਹੀ ਲਿਆ ਹੋਵੇਗਾ। ਉਸ ਚੋਣਾਂ ਦੇ ਵਿੱਚ, ਉਸ ਜਿਮਨੀ ਚੋਣ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਵੱਲੋਂ ਇਸ ਗੱਲ ਨੂੰ ਮੁੱਦਾ ਬਣਾਇਆ ਗਿਆ ਸੀ ਕਿ ਮੇਰੇ ਨਾਲ ਬਹੁਤ ਧੱਕਾ ਹੋਇਆ ਹੈ, ਸਰਕਾਰ ਨੇ ਮੇਰੇ ਨਾਲ ਧੱਕਾ ਕੀਤਾ ਹੈ, ਮੈਨੂੰ ਨਜਾਇਜ਼ ਹੀ ਜੇਲ੍ਹ ਦੇ ਵਿੱਚ ਬੰਦ ਰੱਖਿਆ ਹੈ। ਇੱਥੋਂ ਤੱਕ ਕਿ ਇੱਕ SP ਵੱਲੋਂ ਸੰਮਨ ਵੀ ਜਾਰੀ ਕਰਾਏ ਗਏ ਸੀ। ਉਹ SP ਤਾਂ ਸਸਪੈਂਡ ਹੋ ਗਿਆ, ਲੇਕਿਨ ਭਾਰਤ ਭੂਸ਼ਣ ਆਸ਼ੂ ਚੋਣ ਹਾਰ ਗਿਆ ਔਰ ਉਹ ਵੀ ਵੱਡੇ ਮਾਰਜਨ ਦੇ ਨਾਲ ਹਾਰ ਗਿਆ।
ਸੋ ਲੋਕਾਂ ਦੀ ਕਚਹਿਰੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਬਰੀ ਨਹੀਂ ਹੋਇਆ। ਲੋਕ ਉਸ ਨੂੰ ਇਹ ਨਹੀਂ ਮੰਨਦੇ ਕਿ ਉਸ ਤੇ ਧੱਕਾ ਹੋਇਆ ਹੈ, ਉਸਨੇ ਕੋਈ ਕਰਪਸ਼ਨ ਨਹੀਂ ਕੀਤੀ। ਲੋਕਾਂ ਦਾ ਫਤਵਾ ਸਾਫ਼ ਸੀ, ਪਰ ਅਦਾਲਤਾਂ ਦੇ ਵਿੱਚ ਸਰਕਾਰਾਂ ਕਿਉਂ ਨਹੀਂ ਇਹ ਸਾਬਤ ਕਰ ਪਾਉਂਦੀਆਂ, ਇਸ ਦੇ ਉੱਤੇ ਬਹੁਤ ਵੱਡਾ ਸਵਾਲ ਹੈ। ਹੁਣ ਵੀ ਇਹ ਉਮੀਦ ਕਰਦੇ ਹਾਂ ਕਿ ਜੇ ਸਰਕਾਰ ਸੁਪਰੀਮ ਕੋਰਟ ਗਈ ਹੈ ਤਾਂ ਪੂਰੀ ਤਿਆਰੀ ਨਾਲ ਗਈ ਹੋਵੇਗੀ। ਹੋ ਸਕਦਾ ਹੈ ਇਹ ਡਿਲੇ ਇਸ ਲਈ ਕੀਤਾ ਗਿਆ ਹੋਵੇ, ਇਸ ਦੇਰੀ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਦੁਬਾਰਾ ਜੇ ਕੋਈ ਐਕਸ਼ਨ ਲੈਣਾ ਹੈ ਤਾਂ ਉਹ ਚੋਣਾਂ ਦੇ ਨੇੜੇ ਲਿਆ ਜਾਵੇ, ਤਾਂ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਜੇ ਚਾਰ ਪੰਜ ਵੱਡੇ ਆਗੂ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਣਗੇ ਤਾਂ ਲੋਕਾਂ ਦੇ ਵਿੱਚ ਥੋੜ੍ਹਾ ਬਹੁਤਾ ਵਿਸ਼ਵਾਸ ਬਣੇਗਾ ਕਿ ਇਹ ਜਿਹੜੀ ਹੁਣ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਵਾਕਿਆ ਹੀ ਕੁਝ ਕਰਨਾ ਚਾਹੁੰਦੀ ਹੈ, ਇਹ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਸਖਤ ਕਦਮ ਉਠਾਉਣਾ ਚਾਹੁੰਦੀ ਹੈ। ਇਸ ਤਰ੍ਹਾਂ ਦਾ ਵਿਸ਼ਵਾਸ ਬਣਾਉਣ ਦੀ ਕੋਸ਼ਿਸ਼ ਜ਼ਰੂਰ ਹੋਏਗੀ, ਪਰ ਫਿਲਹਾਲ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਬਣਦਾ ਦਿਖਾਈ ਨਹੀਂ ਦੇ ਰਿਹਾ। ਉਮੀਦ ਕਰਦੇ ਹਾਂ ਸਰਕਾਰ ਆਪਣੇ ਕੰਮ ਨੂੰ ਸੀਰੀਅਸਲੀ ਲਵੇਗੀ, ਜੋ ਉਹਨਾਂ ਕੋਲ ਸਬੂਤ ਹਨ ਉਹਨਾਂ ਸਬੂਤਾਂ ਦੇ ਨਾਲ ਪੁਖਤਗੀ ਦੇ ਨਾਲ ਅਦਾਲਤਾਂ ਵਿੱਚ ਕੇਸ ਲੜੇਗੀ, ਤਾਂ ਕਿ ਚਾਹੇ ਭਾਰਤ ਭੂਸ਼ਣ ਆਸ਼ੂ ਹੋਵੇ, ਚਾਹੇ ਬਿਕਰਮ ਸਿੰਘ ਮਜੀਠੀਆ ਹੋਵੇ ਜਾਂ ਇਹਨਾਂ ਦੀ ਆਪਣੀ ਪਾਰਟੀ ਦਾ ਵੀ ਕੋਈ ਨੇਤਾ ਹੋਵੇ ਜਿਸ ਨੂੰ ਇਹਨਾਂ ਨੇ ਡਰਾਮਾ ਕਰਕੇ ਦਿਖਾਇਆ ਸੀ ਕਿ ਅਸੀਂ ਕਰਪਸ਼ਨ ਦੇ ਖਿਲਾਫ ਲੜਾਈ ਦੇ ਵਿੱਚ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਦੇ ਉੱਤੇ ਵੀ ਅਦਾਲਤਾਂ ਦੇ ਵਿੱਚ ਇਹ ਕੇਸ ਸਿੱਧ ਹੋਣ ਤੇ ਉਹਨਾਂ ਨੂੰ ਅਦਾਲਤਾਂ ਦੇ ਵਿੱਚ ਸਜ਼ਾ ਹੋਵੇ, ਤਾਂ ਕਿ ਲੋਕਾਂ ਦੇ ਵਿੱਚ ਸਰਕਾਰਾਂ ਦਾ ਭਰੋਸਾ ਬਰਕਰਾਰ ਹੋਵੇ, ਦੁਬਾਰਾ ਬਣ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।